ਦੀਵਾਲੀ ਦੀ ਰਾਤ ਜਿੱਥੇ ਤਿਉਹਾਰਾਂ ਵਾਲੀ ਸੀ, ਉੱਥੇ ਹੀ ਪ੍ਰਦੂਸ਼ਣ ਵਧਿਆ। ਪਾਬੰਦੀਸ਼ੁਦਾ ਪਟਾਕਿਆਂ ਦੀ ਖੁੱਲ੍ਹੇ ਤੌਰ ਤੇ ਵਰਤੋਂ ਕੀਤੀ ਗਈ, ਜਿਸ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਯਾਨੀ ਕਿ AQI 400 ਤੋਂ ਪਾਰ ਕਰ ਗਿਆ, ਜਿਸ ਨੂੰ ਗੰਭੀਰ ਵਜੋਂ ਸ਼੍ਰੇਣੀਬੱਧ ਕੀਤਾ ਗਿਆ। ਮੰਗਲਵਾਰ ਸਵੇਰੇ ਸੰਘਣੀ ਧੁੰਦ ਲੋਕਾਂ ਦੇ ਲਈ ਮੁਸੀਬਤ ਬਣੀ, ਸਾਹ ਲੈਣਾ ਔਖਾ ਹੋ ਗਿਆ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਨੁਸਾਰ ਗੰਭੀਰ ਜਿਹੜਾ ਕਿ ਪੱਧਰ ਸਿਹਤਮੰਦ ਵਿਅਕਤੀਆਂ ਦੇ ਲਈ ਇਹ ਸਾਹ ਸੰਬੰਧੀ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਦੀਵਾਲੀ ਤੇ ਪਟਾਕਿਆਂ ਦੀ ਵਰਤੋਂ ਕਾਰਨ ਜਿਹੜਾ ਕਿ AQI ਰਾਤ 8 ਵਜੇ ਤੋਂ 1 ਵਜੇ ਦੇ ਵਿਚਕਾਰ 405 ਤੱਕ ਪਹੁੰਚ ਗਿਆ। ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਦੂਸ਼ਣ ਦਾ ਪੱਧਰ ਵੱਧਦਾ ਰਿਹਾ ਤਾਂ ਪ੍ਰਸ਼ਾਸਨ ਨੂੰ ਸ਼ਹਿਰ ਦੇ ਵਿੱਚ ਚੱਲ ਰਹੀਆਂ ਉਸਾਰੀ ਗਤੀਵਿਧੀਆਂ ਨੂੰ ਮੁਅੱਤਲ ਕਰਨ ਦੀ ਲੋੜ ਹੈ। ਨਗਰ ਨਿਗਮ ਨੇ ਧੂੜ ਨੂੰ ਕੰਟਰੋਲ ਕਰਨ ਲਈ ਸੜਕ ਤੇ ਛਿੜਕਾਅ ਦੇ ਪ੍ਰਬੰਧ ਕੀਤਾ ਅਤੇ ਪ੍ਰਸ਼ੰਸਕਾਂ ਵਿਰੁੱਧ ਸਖਤ ਕਾਰਵਾਈ ਕਰਨ ਦਾ ਦਾਅਵਾ ਵੀ ਕੀਤਾ। ਮੌਸਮ ਵਿਗਿਆਨੀ ਡਾਕਟਰ ਯੂਪੀ ਸ਼ਾਹੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਘਟਦਾ ਰਹੇਗਾ, ਜਿਸ ਦੇ ਨਾਲ ਰਾਤਾਂ ਠੰਡੀਆਂ ਹੋਣਗੀਆਂ। ਤਾਂ ਤੁਹਾਨੂੰ ਦੱਸ ਦਈਏ ਕਿ ਦਿੱਲੀ ਦੇ ਅੱਜ ਜਿਹੜਾ ਕਿ ਦੀਵਾਲੀ ਦੇ ਦੂਜੇ ਦਿਨ ਵੀ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਪ੍ਰਦੂਸ਼ਣ ਘਟਿਆ, ਉੱਥੇ ਹੀ ਹਵਾ ਦੀ ਗੁਣਵੱਤਾ ਜ਼ਹਿਰੀਲੀ ਹੋਈ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੀ ਵੈਬਸਾਈਟ ਅਨੁਸਾਰ ਸਵੇਰੇ 7 ਵਜੇ ਦਿੱਲੀ ਏਅਰ ਕੁਆਲਿਟੀ ਇੰਡੈਕਸ 345 ਦਰਜ ਕੀਤਾ ਗਿਆ, ਜੋ ਕਿ ਗੰਭੀਰ ਸ਼੍ਰੇਣੀ ਦੇ ਵਿੱਚ ਆਉਂਦਾ। ਉੱਥੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਹਵਾ ਜਿਹੜੀ ਕਿ ਦੂਸ਼ਿਤ ਹੋਈ ਹੈ। ਕੁਝ ਇਲਾਕਿਆਂ ਦੇ ਵਿੱਚ ਗੁਣਵੱਤਾ ਜਿਹੜੀ ਹੈ ਕਾਫੀ ਜਿਹੜੀ ਹੈ ਵੱਧ ਗਈ ਹੈ। ਪੰਜਾਬ ਬਾਗ ਦੇ ਵਿੱਚ 433 ਤੇ ਵਜ਼ੀਰਪੁਰ ਦੇ ਵਿੱਚ 401 ਹਵਾ ਦੀ ਗੁਣਵੱਤਾ ਨੂੰ ਦਰਜ ਕੀਤਾ ਗਿਆ। ਜੇਕਰ ਦਿੱਲੀ ਦੀ ਗੱਲ ਕਰੀਏ ਤਾਂ 38 ਨਿਗਰਾਨੀ ਸਟੇਸ਼ਨਾਂ ਤੇ 34 ਪ੍ਰਦੂਸ਼ਣ ਥਾਵਾਂ ਤੇ ਪ੍ਰਦੂਸ਼ਣ ਦਾ ਪੱਧਰ ਵਧਿਆ, ਜੋ ਕਿ ਰੈੱਡ ਜ਼ੋਨ ਦੇ ਵਿੱਚ ਹੈ। ਹਵਾ ਦੀ ਗੁਣਵੱਤਾ ਬਹੁਤ ਮਾੜੀ ਹੈ, ਜੋ ਕਿ ਗੰਭੀਰ ਲੈਵਲ ਤੱਕ ਪਹੁੰਚੀ ਹੈ। ਦੀਵਾਲੀ ਤੋਂ ਬਾਅਦ ਹਰਿਆਣਾ ਦੀ ਵੀ ਹਵਾ ਦੀ ਗੁਣਵੱਤਾ ਦੇਸ਼ ਦੇ ਵਿੱਚ ਸਭ ਤੋਂ ਵੱਧ ਪ੍ਰਦੂਸ਼ਿਤ ਹੋ ਗਈ ਹੈ। CPCB ਦੇ ਅਨੁਸਾਰ ਸਭ ਤੋਂ ਵੱਧ ਪ੍ਰਦੂਸ਼ਣ ਹਵਾ ਵਾਲੇ 10 ਸ਼ਹਿਰਾਂ ਦੇ ਵਿੱਚੋਂ ਹਰਿਆਣਾ 8ਵੇਂ ਨੰਬਰ ਤੇ ਹੈ ਤੇ ਰਾਜਸਥਾਨ ਵੀ ਹੈ। ਤਾਂ ਵਧੇਰੇ ਜਾਣਕਾਰੀ ਦੇ ਲਈ ਸਾਡੇ ਨਾਲ ਅਮਿਤ ਸੇਠੀ ਜੁੜੇ ਨੇ। ਤਾਂ ਕੀ ਕੁਝ ਜਾਣਕਾਰੀ ਹੈ ਅਮਿਤ, ਜਿਸ ਤਰ੍ਹਾਂ ਕਿ ਲਗਾਤਾਰ ਦੀਵਾਲੀ ਤੋਂ ਅਗਲੇ ਦਿਨ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜਾ ਕਿ ਏਅਰ ਕੁਆਲਿਟੀ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੋਈ ਹੈ?
ਬਿਲਕੁਲ ਗਗਨ, ਦੱਸਣਾ ਚਾਹੂੰਗਾ ਕਿ ਅਗਰ ਗੱਲ ਕੀਤੀ ਜਾਵੇ AQI level ਦੀ ਤੇ ਚੰਡੀਗੜ੍ਹ ਦੇ ਵਿੱਚ ਵੀ 200 ਤੋਂ ਉੱਪਰ ਜਿਹੜਾ AQI level ਜਿਹੜਾ ਹੈ ਬਿਲਕੁਲ ਦੇਖਣ ਨੂੰ ਮਿਲ ਰਿਹਾ। ਔਰ ਪੰਜਾਬ ਦੇ ਵੱਖ-ਵੱਖ ਅਗਰ ਇਲਾਕਿਆਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, AQI level ਜਿਸ ਤਰ੍ਹਾਂ ਵਾਧਾ ਹੋਇਆ ਦਿਖਾਈ ਦੇ ਰਿਹਾ, ਉਹਦਾ ਕਾਰਨ ਅਕਸਰ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ ਕਿ ਦੀਪਾਵਲੀ ਦੇ ਬਾਅਦ ਜਿਹੜਾ ਹੈ ਜਦੋਂ ਪਟਾਕੇ ਜਦੋਂ ਬਹੁਤ ਜ਼ਿਆਦਾ ਦੀਪਾਵਲੀ ਦੇ ਪਰਵ ਤੇ ਫੋੜੇ ਜਾਂਦੇ ਨੇ ਤੇ ਉਸ ਤੋਂ ਬਾਅਦ AQI level ਜਿਹੜਾ ਹੈ ਵੱਧਦਾ ਹੈ। ਨਾਲ ਹੀ ਪੰਜਾਬ ਦੇ ਵਿੱਚ ਪਰਾਲੀ ਜਲਾਉਣ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਜਿਹੜੀ ਇਹ ਪਰਾਲੀ ਪੰਜਾਬ ਦੇ ਵਿੱਚ ਜਲਾਈ ਜਾ ਰਹੀ ਹੈ, ਉਹਦੇ ਕਾਰਨ ਵੀ ਜਿਹੜਾ ਹੈ ਹਵਾ ਦੇ ਵਿੱਚ ਜਿਹੜਾ ਹੈ ਕਾਫੀ ਜ਼ਿਆਦਾ ਪ੍ਰਦੂਸ਼ਣ ਹੁੰਦਾ, ਜਿਹਦੇ ਕਰਕੇ AQI level ਜਿਹੜਾ ਹੈ ਵੱਧਦਾ। ਉੱਥੇ ਹੀ ਅਗਰ ਪਿਛਲੇ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਵੀ ਦੇਖਣ ਨੂੰ ਮਿਲਿਆ ਸੀਗਾ ਕਿ ਚੰਡੀਗੜ੍ਹ ਦੇ ਵਿੱਚ 300 ਤੋਂ ਅਧਿਕ AQI level ਸੀਗਾ ਤੇ ਉਸ ਸਮੇਂ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਫੋਗਿੰਗ ਕੀਤੀ ਗਈ ਸੀ। ਇਹੀ ਤਸਵੀਰਾਂ ਜਿਹੜੀਆਂ ਨੇ ਹਰਿਆਣੇ ਦੀਆਂ ਆ ਰਹੀਆਂ ਨੇ। ਔਰ ਉਹੀ ਦਿੱਲੀ ਦੀ ਅਗਰ ਗੱਲ ਕਰੀਏ ਤੇ ਦਿੱਲੀ ਦੇ ਵਿੱਚ ਵੀ AQI level ਜਿਹੜਾ ਹੈ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ। ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਰਹੀ ਹੈ, ਖਾਸ ਕਰ ਬਜ਼ੁਰਗਾਂ ਦੀ ਗੱਲ ਕਰੀਏ ਜਾਂ ਛੋਟੇ ਬੱਚਿਆਂ ਦੀ ਗੱਲ ਕਰੀਏ, ਉਹਨਾਂ ਨੂੰ ਵੀ ਸਾਹ ਲੈਣ 'ਚ ਦਿੱਕਤ ਆਉਂਦੀ ਹੈ। ਤੇ ਨਾਲ ਹੀ ਅਗਰ ਜਿਹੜੇ ਦਮਾ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵੀ ਕਾਫੀ ਜਿਹੜਾ ਹੈ ਸਮੱਸਿਆ ਜਿਹੜੀ ਆਉਂਦੀ ਹੈ। ਤੇ ਉੱਥੇ ਹੀ ਅਗਰ ਸਵਾਸਥ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਨੇ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਮਾਸਕ ਜਾਂ ਤਾਂ ਪਹਿਨਣ ਜਾਂ ਫਿਰ ਅਗਰ ਜਿਹੜੇ ਛੋਟੇ ਤੇ ਜਿਹੜੇ ਖਾਸ ਕਰ ਬਜ਼ੁਰਗ ਨੇ, ਜਿਹੜੇ ਛੋਟੇ ਬੱਚੇ ਨੇ ਤੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਕਾਫੀ ਉਹਨਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਜੀ।
ਬਿਲਕੁਲ ਅਮਿਤ, ਜੇਕਰ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਕਿ ਕੁਝ ਪਟਾਕੇ ਚਲਾਉਣ ਸੰਬੰਧੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਸਨ, ਕਿਤੇ ਨਾ ਕਿਤੇ ਉਹਨਾਂ ਦੀ ਨਾ ਪਾਲਣਾ ਕਰਨ ਦਾ ਕਾਰਨ ਹੈ ਕਿ ਜਾਂ ਫਿਰ ਲੋਕ ਜਿਹੜੇ ਨੇ ਦੀਵਾਲੀ ਤੇ ਪਟਾਕਿਆਂ ਦੀ ਵਰਤੋਂ ਜਿਹੜੀ ਆ ਉਹ ਜ਼ਿਆਦਾ ਕਰਨ ਲੱਗ ਗਏ ਨੇ?
ਬਿਲਕੁਲ, ਅਗਰ ਪਟਾਕਿਆਂ ਦੀ ਗੱਲ ਕਰੀਏ ਗਗਨ ਤੇ ਸਾਫ਼ ਤੌਰ ਤੇ ਚਾਹੇ ਅਸੀਂ DC Mohali ਦੀ ਗੱਲ ਕਰੀਏ, ਚਾਹੇ ਚੰਡੀਗੜ੍ਹ ਦੇ DC ਦੀ ਗੱਲ ਕਰੀਏ, ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ 2 ਘੰਟੇ ਤੁਸੀਂ ਜਿਹੜੇ ਨੇ ਪਟਾਕੇ ਜਲਾਓਗੇ ਤੇ ਗ੍ਰੀਨ ਪਟਾਕਿਆਂ ਦਾ ਇਸਤੇਮਾਲ ਕੀਤਾ ਜਾਵੇ। ਹਾਲਾਂਕਿ ਜਿਹੜੇ ਸੋਰਸਿਸ ਦੱਸ ਰਹੇ ਨੇ, ਕਈ ਜਗ੍ਹਾ ਤੇ ਜਿਹੜੇ ਨੇ ਨਾਰਮਲ ਪਟਾਕੇ ਵੀ ਜਲਾਏ ਗਏ ਤੇ ਕੁਝ ਜਿਹੜੇ ਸਾਡੇ ਵਿਗਿਆਨਿਕ ਹੈ ਉਹਨਾਂ ਦੇ ਨਾਲ ਵੀ ਗੱਲ ਹੋਈ ਸੀਗੀ ਤੇ ਉਹਨਾਂ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਚਾਹੇ ਤੁਸੀਂ ਗ੍ਰੀਨ ਪਟਾਕੇ ਜਲਾਓ ਚਾਹੇ ਤੁਸੀਂ ਨਾਰਮਲ ਪਟਾਕੇ ਜਲਾਓ, ਜਿਹੜੇ ਹੈ ਧੂੰਆਂ ਜਿਹੜੇ ਨੇ ਸਾਰੇ ਹੀ ਪਟਾਕੇ ਕਰਦੇ ਨੇ। ਤੇ ਬਿਲਕੁਲ ਚਾਹੇ ਅਸੀਂ ਦੀਵਾਲੀ ਵਾਲੇ ਦਿਨ ਦੀ ਗੱਲ ਕਰੀਏ ਤੇ 2 ਘੰਟੇ ਦਾ ਸਮਾਂ ਦਿੱਤਾ ਗਿਆ ਸੀਗਾ, ਮਗਰ ਕਾਫੀ ਦੇਰ ਤੱਕ ਜਿਹੜੇ ਪਟਾਕੇ, ਕਾਫੀ ਦੇਰ ਰਾਤ ਤੱਕ ਪਟਾਕੇ ਚੱਲਦੇ ਰਹੇ। ਉੱਥੇ ਹੀ ਕਹਿ ਸਕਦੇ ਹਾਂ ਕਿ ਕੱਲ੍ਹ ਵੀ ਕਈ ਲੋਕਾਂ ਨੇ ਦੀਵਾਲੀ ਮਨਾਈ ਤੇ ਕੱਲ੍ਹ ਵੀ ਕਾਫੀ ਜ਼ਿਆਦਾ ਜਿਹੜੇ ਨੇ ਪਟਾਕੇ ਚਲਾਏ ਗਏ ਨੇ। ਜੀ।
ਵੀ ਕਾਰਨ ਇਹ ਅਮਿਤ, ਕਾਰਨ ਇਹ ਮੰਨਿਆ ਜਾ ਸਕਦਾ ਕਿ 2 ਦਿਨਾਂ ਦੀ ਦੀਵਾਲੀ ਕਰਕੇ ਵੀ ਹੋ ਸਕਦਾ ਹੈ, ਜਾਂ ਫਿਰ ਜਿਵੇਂ ਲੋਕ ਖਰੀਦਦਾਰੀ ਕਰਨ ਜਾਂਦੇ ਨੇ ਤੇ ਹਰੇਕ ਕੋਈ ਆਪਣਾ ਵਹੀਕਲ ਵੀ ਯੂਜ਼ ਕਰਨਾ ਪਸੰਦ ਕਰਦੇ ਨੇ, ਤਾਂ ਹੋ ਸਕਦਾ ਕਿਤੇ ਨਾ ਕਿਤੇ ਵਹੀਕਲ ਤੇ ਪਟਾਕਿਆਂ ਦਾ, ਤੇ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਪਰਾਲੀ ਸਾੜਨ ਦੀਆਂ ਘਟਨਾਵਾਂ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ।
ਬਿਲਕੁਲ, ਦੀਪਾਵਲੀ ਦੀ ਗੱਲ ਕਰੀਏ ਤੇ ਇਸ ਵਾਰ ਜਿਹੜਾ ਹੈ 2025 ਦੇ ਵਿੱਚ 2 ਦਿਨ ਜਿਹੜੀ ਹੈ ਦੀਪਾਵਲੀ ਮਨਾਈ ਗਈ। ਕੱਲ੍ਹ ਵੀ ਦੀਵਾਲੀ ਕੁਝ ਲੋਕਾਂ ਨੇ ਮਨਾਈ ਤੇ ਪਰਸੋਂ ਵੀ ਜਿਹੜੀ ਹੈ ਦੀਪਾਵਲੀ ਮਨਾਈ। ਹਾਲਾਂਕਿ ਜਦੋਂ ਦੀਪਾਵਲੀ ਦੀ ਜਿਹੜੀ ਲਕਸ਼ਮੀ ਪੂਜਾ ਹੁੰਦੀ ਹੈ, ਤਕਰੀਬਨ ਪਰਸੋਂ ਹੀ ਲੋਕਾਂ ਨੇ ਕਰ ਲਿੱਤੀ ਸੀਗੀ ਤੇ ਇਹ ਵੀ ਕਾਰਨ ਜਿਹੜਾ ਹੈ ਇਸ ਵਾਰ AQI level ਜਿਹੜਾ ਹੈ ਵਧਿਆ, ਉਹਦਾ ਇਹ ਵੀ ਮੰਨ ਸਕਦੇ ਹਾਂ ਕਿ 2 ਦਿਨ ਲਗਾਤਾਰ ਪਟਾਕੇ ਚੱਲੇ ਨੇ। ਨਾਲ ਹੀ ਪਰਾਲੀ ਦੀ ਗੱਲ ਕਰੀਏ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਪਰਾਲੀ ਜਲਾਉਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸਰਕਾਰ ਵੀ ਸਮੇਂ-ਸਮੇਂ ਤੇ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਤੁਸੀਂ ਪਰਾਲੀ ਜਿਹੜੀ ਹੈ ਨਾ ਜਲਾਓ, ਖਾਸ ਕਰ ਕਿਸਾਨਾਂ ਉਹਨਾਂ ਨੂੰ ਅਪੀਲ ਕਰ ਰਹੀ ਹੈ ਕਿ ਤੁਸੀਂ ਪਰਾਲੀ ਜਿਹੜੀ ਹੈ ਉਹ ਨਾ ਜਲਾਓ। ਤੇ ਬਿਲਕੁਲ ਇਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ ਹੈ, ਕਿਉਂਕਿ ਉਧਰ ਪਰਾਲੀ ਜਲਾਈ ਜਾ ਰਹੀ ਹੈ ਤੇ ਉੱਥੇ 2 ਦਿਨ ਜਿਹੜੇ ਨੇ ਪਟਾਕੇ ਜਿਹੜੇ ਨੇ ਜਲਾਏ ਗਏ ਨੇ। ਹਾਲਾਂਕਿ ਅਗਰ ਗ੍ਰੀਨ ਪਟਾਕਿਆਂ ਦੀ ਵੀ ਗੱਲ ਕਰੀਏ, ਧੂੰਆਂ ਜਿਹੜਾ ਹੈ ਬਿਲਕੁਲ ਗਗਨ ਓਨਾ ਹੀ ਦੇਖਣ ਨੂੰ ਮਿਲਦਾ ਹੈ ਜਿੰਨੇ ਕਿ ਨਾਰਮਲ ਪਟਾਕਿਆਂ ਦੇ ਵਿੱਚ ਦੇਖਣ ਨੂੰ ਮਿਲਦਾ।
ਬਿਲਕੁਲ ਅਮਿਤ, ਜੇਕਰ ਗੱਲ ਕਰੀਏ ਤਾਂ ਜਿਹੜਾ ਕਿ ਪਰਾਲੀ ਸਾੜਨ ਦੀਆਂ ਘਟਨਾਵਾਂ ਦੇ ਕੁਝ ਅੰਕੜੇ ਸਾਹਮਣੇ ਆਏ ਨੇ ਕਿ ਕਿਸ ਤਰ੍ਹਾਂ ਜਿਹੜਾ ਕਿ ਕਿੰਨੇ ਕੁ ਕੇਸ ਜਿਹੜੇ ਇਸ ਸਾਲ ਦਰਜ ਕੀਤੇ ਗਏ ਨੇ ਹੁਣ ਤੱਕ?
ਬਿਲਕੁਲ, ਹਾਲਾਂਕਿ ਜਿਸ ਤਰ੍ਹਾਂ 2 ਦਿਨ ਦੀ ਛੁੱਟੀ ਹੈ ਤੇ ਬਿਲਕੁਲ ਇਹਦੇ ਵਿੱਚ ਜਿਹੜਾ ਹੈ ਹਾਲਾਂਕਿ ਨਹੀਂ ਅੰਕੜੇ ਨਹੀਂ ਦੱਸ ਪਾਵਾਂਗੇ ਕਿ ਕਿੰਨੇ ਕੀ ਅੰਕੜੇ ਨੇ। ਹਾਲਾਂਕਿ ਜੋ ਸੋਰਸ ਦੱਸ ਰਹੇ ਨੇ, ਕਾਫੀ ਜ਼ਿਆਦਾ ਅੰਕੜੇ ਪੰਜਾਬ ਦੇ ਵਿੱਚ ਜਿਹੜੇ ਨੇ ਸਾਹਮਣੇ ਆ ਰਹੇ ਨੇ। ਲਗਾਤਾਰ ਕਈ ਜਗ੍ਹਾ ਤੋਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਕਿਸਾਨ ਜਿਹੜੇ ਨੇ ਪਰਾਲੀ ਜਿਹੜਾ ਹੈ ਜਲਾਉਂਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਲਗਾਤਾਰ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਪਰਾਲੀ ਨੂੰ ਨਾ ਜਲਾਇਆ ਜਾਵੇ ਤੇ ਬਿਲਕੁਲ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੇ ਕੀ ਮਾਮਲੇ ਦਰਜ ਜਿਹੜੇ ਨੇ ਕੀਤੇ ਜਾਂਦੇ ਨੇ ਜਾਂ ਫਿਰ ਕੀ ਐਕਸ਼ਨ ਜਿਹੜਾ ਹੈ ਜਿਹੜੇ ਕਿਸਾਨ ਜਿਹੜੇ ਹੈ ਉਹ ਪਰਾਲੀ ਜਲਾਉਂਦੇ ਤੇ ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿੱਤਾ ਜਾਂਦਾ।
ਬਿਲਕੁਲ ਅਮਿਤ, ਜੇਕਰ ਗੱਲ ਕਰੀਏ ਤਾਂ ਦੀਵਾਲੀ ਤੋਂ ਬਾਅਦ ਦਾ ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਕੁਝ ਬਦਲਾਅ ਹੈ, ਜਿਸ ਤਰ੍ਹਾਂ ਕਿ ਸਵੇਰੇ ਸ਼ਾਮ ਦੀ ਠੰਡ ਹੁੰਦੀ ਸੀ, ਦੁਪਹਿਰ ਨੂੰ ਧੁੱਪ ਹੈ, ਤਾਂ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ? ਜਿਹੜਾ ਕਿ ਠੰਡ ਦੇ ਵਿੱਚ ਕੁਝ ਫਰਕ ਪਿਆ ਹੈ, ਵਧੀ ਹੈ ਜਾਂ ਕਿ ਪੋਲਿਊਸ਼ਨ ਦੇ ਕਾਰਨ ਜਾਂ ਫਿਰ ਚੱਲੇ ਹੋਏ ਪਟਾਕਿਆਂ ਦੇ ਕਾਰਨ ਥੋੜਾ ਬਹੁਤਾ ਮੌਸਮ ਦੇ ਵਿੱਚ ਫਰਕ ਹੈ?
ਬਿਲਕੁਲ, ਅਗਰ ਮੌਸਮ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਆਉਣ ਵਾਲੇ 3 ਤੋਂ ਜਿਹੜੇ 4 ਦਿਨ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਤੋਂ ਬਾਅਦ ਮੌਸਮ ਜਿਹੜਾ ਹੈ ਬਦਲਾਅ ਮੌਸਮ ਦੇ ਵੀ ਦੇਖਣ ਨੂੰ ਮਿਲੇਗਾ। ਅਗਰ ਅੱਜ ਦੀ ਗੱਲ ਕਰੀਏ, ਕਿਉਂਕਿ ਕੱਲ੍ਹ ਵੀ ਦੀਵਾਲੀ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਸੀ ਮਨਾਈ ਗਈ ਸੀ, ਪਰਸੋਂ ਵੀ ਦੀਵਾਲੀ ਮਨਾਈ ਗਈ ਸੀ, ਉਸ ਤੋਂ ਬਾਅਦ ਸਵੇਰੇ ਸ਼ਾਮ ਤਾਂ ਹਲਕੀ ਠੰਡ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲਦੀ ਹੈ। ਮਗਰ ਅਗਰ ਦਿਨ ਦੇ ਸਮੇਂ ਦੀ ਗੱਲ ਕਰੀਏ, ਮੈਂ ਇੱਕ ਵਾਰੀ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਣਾ ਚਾਹੂੰਗਾ ਕਿ ਬਿਲਕੁਲ ਇਸ ਸਮੇਂ ਵੀ ਸੰਘਣੀ ਧੁੱਪ ਜਿਹੜੀ ਹੈ ਬਿਲਕੁਲ ਦੇਖਣ ਨੂੰ ਮਿਲ ਰਹੀ ਹੈ ਤੇ ਬਿਲਕੁਲ ਇਸ ਸਮੇਂ ਵੀ ਮੌਸਮ ਜਿਹੜਾ ਹੈ ਸਾਫ਼ ਬਿਲਕੁਲ ਦੇਖਣ ਨੂੰ ਮਿਲ ਰਿਹਾ ਹੈ। ਤੇ ਆਉਣ ਵਾਲੇ ਦਿਨਾਂ ਦੀ ਗੱਲ ਕਰੀਏ ਤੇ 3 ਤੋਂ 4 ਦਿਨਾਂ ਤੋਂ ਬਾਅਦ ਕੁਝ ਮੌਸਮ ਆਪਣਾ ਮਿਜ਼ਾਜ ਬਦਲਦਾ ਹੋਇਆ ਦਿਖਾਈ ਦੇਵੇਗਾ। ਹਾਲਾਂਕਿ ਅਗਰ ਇਸ ਸਮੇਂ ਦੀ ਗੱਲ ਕਰੀਏ, ਜ਼ਰੂਰ ਹਲਕੀ ਠੰਡਕ ਜਿਹੜੀ ਹੈ ਮਹਿਸੂਸ ਹੋ ਰਹੀ ਹੈ, ਮਗਰ ਪੱਖੇ ਜਿਹੜੇ ਨੇ ਹਲੇ ਵੀ ਚਲਾ ਰਹੇ ਨੇ ਲੋਕ।
ਜੀ
ਜੀ।
ਜੀ ਬਿਲਕੁਲ ਬਿਲਕੁਲ, ਵਧੇਰੇ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਦੀਵਾਲੀ ਤੋਂ ਬਾਅਦ ਜਿਹੜਾ ਕਿ ਹਵਾ ਦੀ ਗੁਣਵੱਤਾ ਦੇ ਵਿੱਚ ਕਾਫੀ ਗਿਰਾਵਟ ਦੇਖੀ ਜਾ ਸਕਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਕਿ ਪ੍ਰਦੂਸ਼ਣ ਦਾ ਪੱਧਰ ਕਾਫੀ ਜਿਹੜਾ ਕਿ ਉਹ ਵਧਿਆ। ਚਾਹੇ ਦਿੱਲੀ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਪ੍ਰਦੂਸ਼ਣ ਹਵਾ ਦੇ ਵਿੱਚ ਬਹੁਤ ਜ਼ਿਆਦਾ ਫੈਲ ਗਿਆ।